ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਅੱਜ ਆਪਾਂ ਇਸ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਦੀ ਸੰਥਿਆ ਬਿਸਰਾਮਾ ਸਹਿਤ ਸਿੱਖਣੀ ਹੈ ਇੱਕ ਆਪਾਂ ਇਹ ਸਿੱਖਣਾ ਹੈ ਕਿ ਕਈ ਸੰਗਤਾਂ ਇੱਥੇ ਗਲਤੀ ਹੀ ਕਰਦੀਆਂ ਜਦੋਂ ਹੁਕਮਨਾਮਾ ਸਾਹਿਬ ਲੈਂਦੀਆਂ ਕਈ ਤਾਂ ਸੰਗਤਾਂ ਚਾਰ ਪੰਕਤੀਆਂ ਪੜਦੀਆਂ ਜਦੋਂ ਸ਼ੁਰੂਆਤ ਤੇ ਆਪਾਂ ਹੁਕਮਨਾਮਾ ਸਭ ਲੈਨੇ ਆਂ ਕਈ ਸੰਗਤਾਂ ਪੜਦੀਆਂ ਦੋ ਆਪਾਂ ਇਸ ਤੇ ਵਿਚਾਰ ਕਰਨੀ ਹੈ ਦੋ ਪੜਨੀਆਂ ਚਾਹੀਦੀਆਂ ਜਾਂ ਚਾਰ ਪੜਨੀਆਂ ਚਾਹੀਦੀਆਂ ਸੋ ਸੰਗਤ ਜੀ ਇਹ ਹੁਕਮਨਾਮਾ ਸਾਹਿਬ ਤੁਸੀਂ ਵੇਖ ਰਹੇ ਹੋ 621 ਅੰਗ ਤੇ ਆਉਂਦਾ ਹੈ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ YouTube ਤੇ 7:30 ਵਜੇ ਰਾਤ ਨੂੰ ਲਾਈਵ ਹੋਈਦਾ ਹੈ ਭਾਈ ਗੁਰਦਾਸ ਦੀਆਂ 12 ਦੀ ਸੰਥਿਆ ਵੀ ਚੱਲ ਰਹੀ ਹੈ ਪਲੇਲਿਸਟ ਵਿੱਚ ਜਾਓਗੇ ਤੁਸੀਂ YouTube ਦੀ ਪਲੇਲਿਸਟ ਵਿੱਚ ਤੁਹਾਨੂੰ ਸਾਰੀ ਸੰਥਿਆ ਮਿਲ ਜਾਵੇਗੀ ਉੱਥੇ ਸੋਰਠ ਮਹੱਲਾ ਪੰਜਵਾ ਇਹਨੂੰ ਮਹਿਲਾ ਨਹੀਂ ਪੜਨਾ ਇਹ ਮਹੱਲਾ ਸ਼ਬਦ ਹੈ ਕਈ ਸੰਗਤਾਂ ਦਾ ਇਹ ਸਵਾਲ ਹੁੰਦਾ ਹੈ ਕਿ ਇਹਨੂੰ ਮਹਿਲਾ ਪੜਨਾ ਚਾਹੀਦਾ ਹੈ ਸੰਗਤ ਜੀ ਧਿਆਰ ਰੱਖਣਾ ਸੋਰਠ ਮਹੱਲਾ ਪੰਜਵਾਂ ਹੀ ਉਚਾਰਨ ਕਰਨਾ ਗੁਰਪੂਰੈ ਕਿਰਪਾ ਧਾਰੀ ਪੂਰੈ ਤੇ ਵਿਸਰਾਮ ਲਾਉਣਾ ਹੈ ਪੂਰੇ ਨਹੀਂ ਪੜ ਦੇਣਾ ਗੁਰਪੂਰੈ ਗੁਰਪੂਰੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਪ੍ਰਭ ਤੇ ਵਿਸਰਾਮ ਲਾਉਣਾ ਹੈ ਜਦੋਂ ਵੀ ਆਪਾਂ ਹੁਕਮਨਾਮਨ ਸਾਹਿਬ ਲੈਨੇ ਆਂ ਵਿਸਰਾਮਾਂ ਦਾ ਧਿਆਨ ਜਰੂਰ ਰੱਖਿਓ ਆਪਾਂ ਪੜ ਜਾਂਦੇ ਪ੍ਰਭ ਪੂਰੀ लोच हमारी इस तरह नहीं पढ़ना प्रभु पूरी लोच हमारी प्रभु ते विश्राम लाके पूरी लोच हमारी ਹੁਣ ਸੰਗਤ ਜੀ ਜਦੋਂ ਆਪਾਂ ਮੁੱਖ ਵਾਕ ਲੈਨੇ ਆ ਤੇ ਦੋ ਪੰਕਤੀਆਂ ਦੋ ਵਾਰੀ ਪੜਦੇ ਆ ਆ ਤੇ ਸਮਾਪਤੀ ਵੀ ਦੇ ਆਪਾਂ ਦੋ ਵਾਰੀ ਪੜਦੇ ਆ ਜਦੋਂ ਆਪਾਂ ਸਮਾਪਤੀ ਕਰਦੇ ਆ ਗੁਰਪੁਰ ਹੈ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਇੱਥੇ ਤੱਕ ਪੜ ਕੇ ਦੁਬਾਰਾ ਫਿਰ ਆਪਾਂ ਪੜਦੇ ਆ ਹੁਕਮਨਾਮਾ ਸਾਹਿਬ ਜੋ ਲੈਨੇ ਆ ਇਹ ਮर्यादा ਪਰ ਜਿੱਥੇ ਸੰਗਤਜੀ ਚੌਪਦਿਆਂ ਦੇ ਵਿੱਚ ਹੁਕਮਨਾਮਾ ਸਾਹਿਬ ਆਵੇ ਹਣ ਇਹ ਚੌਪ ਦੇ ਚੱਲਦੇ ਪਏ ਨੇ ਚੌਪਦਿਆਂ ਦੇ ਵਿੱਚ ਹੁਕਮਨਾਮਾ ਸਾਹਿਬ ਆਵੇ ਤੇ ਉਥੇ ਦੋ ਪੰਕਤੀਆਂ ਉਚਾਰ ਨਹੀਂ ਕਰਨੀਆਂ ਉਥੇ ਚਾਰ ਪੰਕਤੀਆਂ ਪੜ੍ਹ ਕੇ ਆਪਾਂ ਹੁਕਮਨਾਮਾ ਸਾਹਿਬ ਸ਼ੁਰੂਆਤ ਕਰਨੀ ਹੈ ਚਾਰ ਪੰਕਤੀਆਂ ਪੜ੍ਹ ਕੇ ਚਾਰ ਪੰਕਤ ਦੁਬਾਰਾ ਫਿਰ ਪੜ੍ਹਨੀ ਹੈ ਤੇ ਸਮਾਪਤੀ ਵੀ ਇਸੇ ਤਰ੍ਹਾਂ ਕਰਨੀ ਆਪਾਂ ਸਮਾਪਤੀ ਤੇ ਜਾਵਾਂਗੇ ਤਾਂ ਉਥੇ ਵੀ ਦੱਸਾਂਗੇ ਇੱਕ ਪੰਕਤੀ ਹੋ ਗਈ ਗੁਰਪੁਰੇ ਕਿਰਪਾ ਧਾਰੀ ਪ੍ਰਭ ਪੂਰੀ ਲੋਚ ਹਮਾਰੀ ਕਰ ਇਸਨਾਨ ਇਸਨਾਨ ਬੋਲਣਾ ਇਸਨਾਨ ਨਹੀਂ ਕਹਿਣਾ ਕਈ ਸੰਗਤਾਂ ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ ਹਨ ਇਸਨਾਨ ਕਰ ਇਸਨਾਨ ਇਸਨਾਨ ਬੋਲਣਾ ਹੁਣ ਕਈ ਸੰਗਤਾਂ ਪਤਾ ਕੀ ਕਹੇ ਨਹੀਂ ਕਹਿੰਦੇ ਇਹਦਾ ਅਰਥ ਤਾਂ ਫਿਰ ਇਸਨਾਨ ਹੀ ਬਣਦਾ ਹੈ ਅਰਥ ਇਸ਼ਨਾਨ ਬਣਦਾ ਪਰ ਆਪਾਂ ਸਿੱਧਾ ਇਸ਼ਨਾਨ ਬਿੰਦੀ ਲਾ ਕੇ ਆਦੇ ਕੋਲ ਉਚਾਰਨ ਨਹੀਂ ਕਰ ਸਕਦੇ ਹੁਣ ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਵਿੱਚ ਦੇ ਸਾਬੂਨ ਆਉਂਦਾ ਸਾਬੂਨ ਪਰ ਅਰਥ ਤੋਂ ਤਾਂ ਸਾਬਣ ਬਣਦਾ ਆਪਾਂ ਸਾਬਣ ਥੋੜਾ ਪੜ ਸਕਦੇ ਹਾਂ ਜੋ ਗੁਰਬਾਣੀ ਵਿੱਚ ਲਿਖਿਆ ਆਪਾਂ ਉਸ ਤਰ੍ਹਾਂ ਉਚਾਰਨ ਕਰਨਾ ਸਾਬੂਨ ਹੀ ਕਹਿਣਾ ਉਹਨੂੰ ਸਾਬਣ ਨਹੀਂ ਕਹਿ ਦੇਣਾ ਅਰਥ ਸਾਬਣ ਬਣਦਾ ਪਰ ਕਹਿਣਾ ਸਾਬੂਨ ਹੈ ਇੱਥੇ ਕਰ ਇਸ਼ਨਾਨ ਸਸਿਆ ਸ਼ਸ਼ੇ ਦੇ ਪੈਰ ਵਿੱਚ ਬਿੰਦੀ ਜਦੋਂ ਲੱਗ ਗਈ ਉਹ ਸ਼ਸ਼ਾ ਹੀ ਬਣ ਜਾਵੇਗਾ ਤੇ ਗੁਰਬਾਣੀ ਦੇ ਵਿੱਚ ਕਿਤੇ ਪੈਰ ਵਿੱਚ ਬਿੰਦੀ ਨਹੀਂ ਆਈ ਇਹ ਧਿਆਨ ਨਹੀਂ ਰੱਖਣਾ ਸੰਗਤ ਜੀ ਕਰ ਇਸ ਨਾਨ ਗ੍ਰਹਿ ਆਏ ਗ੍ਰਹਿ ਜਲਦੀ ਦੇ ਨਾਲ ਪੜਨਾ ਹੈ ਗ੍ਰਹਿ ਲੰਮਾ ਨਹੀਂ ਕਰਨਾ ਕਿਉਂਕਿ ਇੱਥੇ ਪੈਰ ਵਿੱਚ ਅੱਧਾ ਰਾਰਾ ਲੱਗਾ ਹੈ ਤੇ ਹਾਹੇ ਨੂੰ ਸਿਆਰੀ ਲੱਗੀ ਹੈ ਜੇ ਆਪਾਂ ਲੰਮਾ ਕਰਦੇ ਹਾਂ ਤੇ ਪੂਰਾ ਰਾਰਾ ਬਣ ਜਾਂਦਾ ਤੇ ਹਾਹੇ ਨੂੰ ਲਾਂ ਲੱਗ ਜਾਂਦੀ ਹੈ ਗ੍ਰਹਿ ਇਸ ਤਰ੍ਹਾਂ ਪੜਨਾ ਹੈ ਗ੍ਰਹਿ ਗ੍ਰਹਿਵ ਨਹੀਂ ਪੜਨਾ ਗ੍ਰਹਿ ਕੱਲਾ ਗ੍ਰਹਿਵ ਨਹੀਂ ਕਹਿਣਾ ਜੇ ਗ੍ਰਹਿ ਕਰਾਂਗੇ ਤੇ ਹਾਏ ਨੂੰ ਸਿਆਰੀ ਕੱਟੀ ਜਾਵੇਗੀ ਜਿੱਥੇ ਹਾਏ ਨੂੰ ਸਿਆਰੀ ਨਾਵੇ ਉਹ ਗ੍ਰਹਿ ਪੜਨਾ ਹੈ ਇਹ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਆਨੰਦ ਪੜਨਾ ਆਨੰਦ ਨਹੀਂ ਕਹਿਣਾ ਆਨੰਦ ਟਿੱਪੀ ਤੁਰੈਤ ਜੇ ਟਿੱਪੀ ਲੱਗੀ ਹੋਵੇ ਫਿਰ ਉਹਨੂੰ ਆਨੰਦ ਹੀ ਉਚਾਰਨ ਕਰਨਾ ਹੈ ਇਹ ਆਨੰਦ ਆਨੰਦ ਨੰਨੇ ਦੇ ਨਾਲ ਪੜਨਾ ਨਾਣਾ ਨਹੀਂ ਬੋਲਣਾ ਇਹ ਵੀ ਯਾਦ ਰੱਖਣਾ ਅਨੰਦ ਹੁਣ ਸੰਗਤ ਜੀ ਇਥੋਂ ਤੱਕ ਹੁਕਮਨਾਮੇ ਸਾਹਿਬ ਦੀ ਸ਼ੁਰੂਆਤ ਕਰਨੀ ਆਪਾਂ ਪਹਿਲਾਂ ਜਦੋਂ ਆਪਾਂ ਚਾਰ ਪੰਕਤੀਆਂ ਪੜ੍ਹਨੀਆਂ ਏ ਸ਼ੁਰੂ ਤੋਂ ਲੈ ਕੇ 2 1 2 3 ਤੇ 4 ਇਥੋਂ ਤੱਕ ਕਰ ਹੁਕਮਨਾਮਾ ਜੋ ਲੈਣਾ ਹੈ ਇਥੋਂ ਕਰ ਪੜ੍ਹ ਕੇ ਦੁਬਾਰਾ ਫਿਰ ਆਪਾਂ ਉਥੋਂ ਸ਼ੁਰੂ ਕਰਨਾ ਹੈ ਚਾਰ ਪੰਕਤੀਆਂ ਪੜ੍ਹਨੀਆਂ ਕਿਉਂਕਿ ਇਹ ਚੌਪ ਪਦਿਆਂ ਦੇ ਵਿੱਚ ਚੌਪ ਦੇ ਮਤਲਬ ਇਹ ਹੁੰਦੇ ਚੌ 4 ਚਾਰ ਪਦਿਆਂ ਵਾਲੇ ਸ਼ਬਦ ਇਹ ਧਿਆ ਰੱਖਣਾ ਕਿ ਇਥੋਂ ਤੱਕ ਪੜ ਕੇ ਆਪਾਂ ਫਿਰ ਹੁਕਮਨਾਮਾ ਸਾਹਿਬ ਲੈਣਾ ਹੈ। ਕਈ ਸੰਗਤਾਂ ਦੋ ਪੰਕਤੀਆਂ ਪੜ ਕੇ ਦੁਬਾਰਾ ਦੋ ਪੰਕਤੀਆਂ ਪੜ ਕੇ ਗਾ ਫਿਰ ਸ਼ੁਰੂਆਤ ਕਰਦੀ ਹੈ। ਨਹੀਂ ਇਸ ਤਰ੍ਹਾਂ ਨਹੀਂ ਕਰਨਾ। ਬਾਕੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ। ਆਨੰਦ ਮੰਗਲ ਸੁਖ ਪਾਏ ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਕਾ ਇਸ ਨਾਨ ਤੇ ਲਾਉਣਾ ਹੈ। ਆਨੰਦ ਮੰਗਲ ਸੁਖ ਪਾਏ ਸੰਤੋਹ RAM ਨਾਮ ਨਿਸਤਰੀਐ ਐੜੇ ਦਲਾਵਾ। ਨਿਸਤਰੀਏ ਪੜਾਂਗੇ ਸੰਗਤ ਜੀ ਫਿਰ ਇੱਥੇ ਐੜੇ ਨੂੰ ਜਿਹੜਾ ਕੰਨਾ ਲੱਗਾ ਇਹ ਕੱਟਿਆ ਜਾਵੇਗਾ ਐੜੇ ਨੂੰ ਦਲਾਵਾਂ ਲੱਗੀਆਂ ਕੱਟੀਆਂ ਜਾਵेंगी ਈੜੀ ਲਾਂ ਬਣ ਜਾਵੇਗੀ ਜੇ ਨਿਸਤਰੀਏ ਪੜਦੇ ਨਿਸਤਰੀਏ ਇਹਨੂੰ ਪੜਨ ਨਿਸਤਰੀ ਐ ਐੜੇ ਦਲਾਵਾਂ ਐ ਨਿਸਤਰੀ ਐ ਸੰਤੋਹ ਰਾਮ ਨਾਮ ਨਿਸਤਰੀਏ ਉਠਤ ਬੈਠਤ ਉਠਤ ਨਹੀਂ ਕਹਿਣਾ ਉਠਤ ਦਲੈਂਕੜਾਂ ਦੇ ਨਾਲ ਉਠਤ ਬੈਠਤ ਹਰ ਹਰ ਧਿਆਈ ਐ ਦਲਾਵਾਂ ਦੇ ਨਾਲ ਇੱਥੇ ਵਿਸਰਾਮ ਐ ਅਨ ਦਿਨ ਇਹ ਵੀ ਤਿਆਰ ਰੱਖਣਾ ਅਨ ਦਿਨ ਨਹੀਂ ਕਹਿ ਦੇਣਾ ਅਨ ਦਿਨ ਨਾਣੇ ਦੇ ਨਾਲ ਹੋਵੇਗਾ ਇੱਥੇ ਲੱਗੇ ਦੋ ਨੰਨੇ ਅਨ ਦਿਨ ਅਨ ਦਿਨ ਅਨ ਦਿਨ ਦਾ ਮਤਲਬ ਹੁੰਦਾ ਦਿਨ ਤੇ ਰਾਤ ਅਨ ਦਿਨ ਸੋਕ੍ਰਿਤ ਕਰੀਏ ਸਸੇ ਔਕੜ ਸੋਕ੍ਰਿਤ ਨਹੀਂ ਪੜਨਾ ਸੋਕ੍ਰਿਤ ਜਲਦੀ ਦੇ ਨਾਲ ਇਕੱਠਾ ਹੀ ਉਚਾਰਨ ਕਰਨਾ ਜਲਦੀ ਦੇ ਨਾਲ ਪੜ੍ਹਨਾ ਔਂਕੜ ਦੀ ਆਵਾਜ਼ ਤੇ ਰਾਰਾ ਅੱਧਾ ਜਿਹੜਾ ਲੱਗਾ ਅੱਧਾ ਹੀ ਉਚਾਰਨ ਹੋਵੇ ਸੋਕ੍ਰਿਤ ਕਰਿਐ ਦਲਾਵਾਂ ਦੇ ਨਾਲ ਰਹਾਉ ਸੰਤ ਕਾ ਮਾਰਗ ਧਰਮ ਕੀ ਪੌੜੀ ਮਾਰਗ ਤੇ ਜਮਕੀ ਲਾਉਣੀ ਐ ਪੌੜੀ ਤੇ ਵਿਸਰਾਮ ਲਾਉਣਾ ਜਮਕੀ ਦਾ ਮਤਲਬ ਹੈ ਕਿ ਅੱਧਾ ਵਿਸਰਾਮ ਥੋੜਾ ਜਿ ਰੁਕਣਾ ਮਾਮੂਲੀ ਜਿਹਾ ਇੱਥੇ ਪੂਰਾ ਰੁਕ ਜਾਣਾ ਸੰਤ ਕਾ ਮਾਰਗ ਧਰਮ ਕੀ ਪੌੜੀ ਇਸ ਤਾ ਕੋ ਵੱਡ ਭਾਗੀ ਪਾਏ ਵੱਡ ਭਾਗੀ ਪਾਏ ਕੋਟ ਜਨਮ ਕੇ ਕਿਲ ਬਿਖਨਾਸੀ ਜਨਮ ਨੰਨੇ ਦੇ ਨਾਲ ਕਿਲ ਬਿਖਨਾਸੀ ਨਾਸੀ ਦੇ ਆਣ ਕੇ ਸੰਗਤ ਜੀ ਰੁਗਣਾ ਹੈ ਇੱਥੇ ਵਿਸਰਾਮ ਲਾਉਣਾ ਹੈ ਹਰ ਚਰਨੀ ਚਿੱਤ ਲਾਏ ਚਰਨੀ ਨਾਣੇ ਦੇ ਨਾਲ ਇੱਥੇ ਧਿਆਨ ਰੱਖਣਾ ਜਿੱਥੇ ਨਾਣਾ ਉੱਥੇ ਨਾਣਾ ਹੀ ਬੋਲੋ ਜਿੱਥੇ ਨੰਨਾ ਉੱਥੇ ਨੰਨਾ ਬੋਲੋ ਚਰਨੀ ਚਿਤ ਲਾਏ ਉਸਤਤ ਕਰਹੁ ਸਦਾ ਪ੍ਰਭ ਆਪਣੇ ਇੱਥੇ ਹੁ ਬਿਸਰਾਮ ਹੈ ਉਸਤਤ ਕਰਹੁ ਸਦਾ ਪ੍ਰਭ ਆਪਣੇ ਨੰਨੇ ਦੇ ਨਾਲ ਜਿਨ ਪੂਰੀ ਕਲ ਰਾਖੀ ਜੀ ਜੱਜੇ ਨੂੰ ਬਿਹਾਰੀ ਐੜਾ ਮੁਕਤ ਹੈ ਜੀ ਆਣੀ ਕਹਿਣਾ ਜੀ ਇਸ ਤਰ੍ਹਾਂ ਜੀ ਜੰਤ ਸਭ ਭਏ ਪਵਿੱਤਰਾ ਇੱਥੇ ਬਿਸਰਾਮ ਹੈ ਸਤਗੁਰ ਕੀ ਸੱਚ ਸਾਖੀ ਬਿਗਨ ਬਿਨਾਸਨ ਹੁਣ ਇੱਥੇ ਨੰਨੇ ਲੱਗੇ ਨੰਨੇ ਦੇ ਆਵਾਜ਼ ਉਚਾਰਨ ਹੋਵੇ ਬਿਗਨ ਬਿਨਾਸਨ ਸਭ ਦੁੱਖ ਨਾਸ਼ਨ ਇੱਥੇ ਵਿਸਰਾਮ ਹੈ ਸਤਗੁਰ ਨਾਮ ਦਰੜਾਇਆ ਦਰੜਾਇਆ ਡੜਾ ਤੇ ਰੜਾ ਦੋਨੇ ਲੱਗੇ ਨੇ ਧਿਆਨ ਰੱਖਣਾ ਦਰੜਾਇਆ ਦਰੜਾਇਆ ਨਹੀਂ ਕਹਿ ਦੇਣਾ ਦਰੜਾਇਆ ਖੋਏ ਪਾਪ ਭਏ ਸਭ ਪਾਵਣ ਜਨ ਨਾਨਕ ਸੁਖ ਘਰ ਆਇਆ। ਉਨੇਸ ਪੰਕਤੀ ਦਾ ਜਿਹੜਾ ਵਿਸਰਾਮ ਖੋਏ ਪਾਪ ਭਏ ਸਭ ਪਾਵਨ ਇੱਥੇ ਵਿਸਰਾਮ ਲਾਉਣਾ ਤੇ ਧਿਆਨ ਰੱਖਣਾ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਪਾਵਨ ਜਨ ਨਾਨਕ ਸੁਖ ਘਰ ਆਇਆ। ਸੁਖ ਘਰ ਆਇਆ ਇਸ ਤਰ੍ਹਾਂ ਉਚਾਰਨ ਕਰਨਾ। ਸੋ ਸੰਗਤ ਜੀ ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਜੋ ਉਚਾਰਨ ਸਰਵਣ ਕੀਤਾ ਹੈ ਤੇ ਚਾਰ ਪੰਕਤੀਆਂ ਪੜ ਕੇ ਹੀ ਸਮਾਪਤੀ ਕਰਨੀ ਐ ਚੌਪਦਿਆਂ ਦੀ ਆਪਾਂ ਗੱਲ ਕਰ ਰਹੇ ਆਂ ਜਿੱਥੇ ਦੋ ਪਦਿਆਂ ਦੇ ਹੁਕਮਨਾਮੇ ਆ ਰਹੇ ਉੱਥੇ ਦੋ ਪੰਕਤੀਆਂ ਪੜਨੀਆਂ ਐ ਜਿੱਥੇ ਚਾਰ ਚੌਪ ਦੇ ਸ਼ੁਰੂ ਹੋ ਰਹੇ ਨੇ ਹੁਕਮਨਾਮੇ ਦੇ ਵਿੱਚ ਉੱਥੇ ਚਾਰ ਪਦੇ ਇਹਨਾਂ ਖੋ ਕੇ ਦੋ ਪਦਿਆਂ ਦੇ ਵਿੱਚ ਤੁਸੀਂ ਚਾਰ ਪੰਕਤੀਆਂ ਪੜੀ ਜਾਓ ਨਹੀਂ ਜਿੱਥੇ ਚੌਪਦੇ ਆਉਂਦੇ ਨੇ ਹੁਕਮਨਾਮੇ ਸਾਹਿਬ ਦੇ ਵਿੱਚ ਸੋ ਆਪ ਜੀ ਨੇ ਇਸ ਪੰਕਤੀ ਦੇ ਇਸ ਹੁਕਮਨਾਮੇ ਸਾਹਿਬ ਨੂੰ ਸਰਵਣ ਕੀਤਾ ਹੈ ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਹੋਰ ਵੀ ਸੰਗਤਾਂ ਲਾਹਾ ਲੈ ਸਕਣ ਭੁੱਲਾਂ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ